Welcome ਹੈ ਜੀ Moga pigeon ਦੇ ਵਿੱਚ। ਹੋਰ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਜਾਨਵਰ ਠੀਕ ਆ ਸਾਰੇ ਵੀਰ ਭਰਾਵਾਂ ਦੇ? ਤੋ ਅੱਜ ਵੀਰੇ ਬਾਰਿਸ਼ ਬਹੁਤ ਜ਼ਿਆਦਾ ਪਈ ਸੀ ਆਪਣੇ ਇੱਥੇ ਤੇ ਪਾਣੀ ਬਹੁਤ ਜ਼ਿਆਦਾ ਖੜ੍ਹ ਗਿਆ ਸੀਗਾ ਰਾਵਾਂ ਦੇ ਵਿੱਚ ਤੇ ਆਪਣੇ ਘਰ ਵੀ ਪਾਣੀ ਆ ਗਿਆ ਸੀਗਾ। ਤੇ ਕਬੂਤਰ ਹੁਣ ਖੋਲ੍ਹੇ ਆਪਾਂ ਸਵੇਰੇ ਤੇ ਦਾਣਾ ਪਾ ਕੇ ਹਟੇ ਤੇ ਵਿਚਾਰੇ ਦਾਣਾ ਖਾਂਦੇ ਆ। ਸਾਰੀ ਦਿਹਾੜੀ ਅੱਜ ਟਾਈਮ ਹੀ ਨਹੀਂ ਲੱਗਾ ਕਬੂਤਰਾਂ 'ਚ। ਤੇ ਬਾਕੀ ਖੁੱਡੇ 'ਚ ਵੀ ਆਪਣੇ ਫੇਰ ਸਲਾਬ ਪੈ ਗਈ। ਖੁੱਡਾ ਵੈਸੇ ਬਾਈ ਉੱਚਾ ਤਾਂ ਬਹੁਤ ਆ, ਪਰ ਫਿਰ ਵੀ ਪਾਣੀ ਅੱਜ ਇੱਥੋਂ ਤੱਕ ਖੜ੍ਹ ਗਿਆ ਸੀਗਾ ਤੇ ਖੁੱਡੇ 'ਚ ਸਲਾਬ ਪੈ ਗਈ। ਤੇ ਬਾਕੀ ਚਲੋ ਇੰਨਾ ਵੀ ਓਕੇ ਆ, ਬਾਕੀ ਜਾਨਵਰ ਸਾਰੇ ਪਾਣੀ ਪੂਣੀ ਕੱਢਤਾ ਸੀ ਤੇ ਹੁਣ ਕੱਲ੍ਹ ਨੂੰ ਆਪਾਂ ਲਿਆ ਕੇ ਕਲੀ ਖਿਲਾਰਾਂਗੇ ਖੁੱਡੇ ਦੇ ਵਿੱਚ। ਤੇ ਟੀਕੇ ਟੂਕੇ ਆਪਾਂ ਲਾਏ ਹੋਏ ਆ, ਆਰ ਬੀ ਟੂ ਦਾ ਟੀਕਾ ਹੁੰਦਾ ਇੱਕ, ਉਹ ਕਬੂਤਰਾਂ ਨੂੰ ਲਾਇਆ ਹੋਇਆ ਆਪਣਾ ਤੇ ਉਹ ਤਿੰਨ ਮਹੀਨੇ ਬਾਅਦ ਵੈਕਸੀਨ ਲੱਗਦੀ ਹੁੰਦੀ ਉਹ ਵਾਲੀ। ਤੇ ਹੋਰ ਸੁਣਾਓ ਬਾਈ ਸਾਰਿਆਂ ਦੇ ਇੱਧਰ ਕਿਵੇਂ ਆ ਵੀ ਮੀਂਹ ਮੂੰਹ ਤੋਂ ਬਚੇ ਆ? ਵੈਸੇ ਤਾਂ ਕਾਫੀ ਏਰੀਆ ਦੇ ਵਿੱਚ ਮੀਂਹ ਭਾਰੀ ਸੰਖਿਆ ਦੇ ਵਿੱਚ ਪਿਆ ਹੋਇਆ ਵਾ ਤੇ ਆਪਣੇ ਤਾਂ ਭਰਾਵਾ ਪੂਰਾ ਹੀ ਜਲ ਥਲ ਕਰਾ ਗਿਆ ਇੱਕ ਤਰ੍ਹਾਂ ਦਾ। ਮੈਂ ਵੀਡੀਓ ਪਾਊਂਗਾ ਮੀਂਹ ਪਾਣੀ ਨਾਲ ਕਿੰਨਾ ਭਰਿਆ ਹੋਇਆ ਆਪਣਾ। ਤੇ ਬਾਕੀ ਬਾਹਰ ਵੀ ਫੁੱਲ ਪਲਾਟ ਪਲੂਟ ਭਰ ਗਏ ਸਾਰੇ ਤੇ ਬੁਰਾ ਹਾਲ ਹੀ ਰਿਹਾ ਅੱਜ ਤਾਂ, ਸਾਰਾ ਦਿਨ ਐਵੇਂ ਹੀ ਗਿਆ। ਤੇ ਬਾਕੀ ਕਬੂਤਰ ਬਾਈ ਕਹਿੰਦਾ ਸੀ ਕਬੂਤਰ ਵੀਰੇ ਹਜੇ ਆਪਾਂ ਨਹੀਂ ਉਡਾਉਂਦੇ, ਬੱਚੇ ਗਾਂਹ ਨਵੇਂ ਗਝਾਏ ਹੋਏ ਆ। ਤੇ ਕਬੂਤਰ ਹੁਣ ਧੁੱਪਾਂ ਵੀਰੇ ਲੱਗਦੀਆਂ ਨਹੀਂ ਪਈਆਂ ਚੱਜ ਨਾਲ ਤੇ ਫੇਰ ਹੀ ਕੱਢਣ ਦਾ ਫਾਇਦਾ ਹੁੰਦਾ। ਧੁੱਪਾਂ ਹੁਣ ਜਦੋਂ ਨਿਕਲਣਗੀਆਂ ਫੇਰ ਆਪਾਂ ਕੱਢਣਾਂਗੇ ਕਬੂਤਰਾਂ ਨੂੰ ਤੇ ਦਿਨ ਜਿਹਾ ਸਾਫ਼ ਵੇਖ ਕੇ। ਤੇ ਬਾਕੀ ਹੁਣ ਜੋੜੀਆਂ ਪੱਟ ਕੇ ਆਪਾਂ ਲਾਉਣੀਆਂ ਸੀ ਦੁਬਾਰੇ, ਉਹ ਲਾਉਣੀਆਂ ਹਜੇ ਤੇ ਇੱਕ ਦੋ ਜੋੜੇ ਹੀ ਲਾਏ ਹੋਏ ਆ, ਉਹਨਾਂ ਦੇ ਬੱਚੇ ਕਢਾਉਣੇ ਆ। ਤੇ ਇੱਕ ਬਾਈ ਹੋਰ ਸੀ ਆਪਣੇ ਜਿਹੜਾ ਸੈਂਟੀਨੇਟ ਸੀਗਾ ਆਹ, ਇਹਨਾਂ ਦੇ ਆਂਡੇ ਖਰਾਬ ਹੋ ਗਏ ਯਾਰ, ਪਤਾ ਨਹੀਂ ਕੀ ਚੱਕਰ ਬਣਿਆ ਤੇ ਉਹ ਸੁੱਟ ਦਿੱਤੇ ਆਪਾਂ। ਤੇ ਬਾਕੀ ਹੁਣ ਆਪਣੇ ਕਬੂਤਰ ਦਾਣਾ ਖਾ ਰਹੇ ਆ। ਤੇ ਬਾਕੀ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਜਿਹੜੇ ਨਵੇਂ ਜੁੜੇ ਆ, ਚੈਨਲ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਤੁਹਾਨੂੰ ਵੀਡੀਓ ਵੈਲ ਮਿਲ ਸਕਣ। ਤੇ ਬਾਕੀ ਵੀਡੀਓ ਕਿੱਦਾਂ ਲੱਗਦੀ ਹੁੰਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ। ਤੇ ਚੈਨਲ ਆਪਣੇ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ ਸਾਰੇ ਵੀਰ ਭਰਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਵੀਰ ਭਰਾਵਾਂ ਜਿਹੜਾ ਇੰਨਾ ਪਿਆਰ ਦੇ ਰਹੇ ਆਪਣੇ ਚੈਨਲ ਨੂੰ। ਤੇ ਬਾਕੀ ਇੱਦਾਂ ਹੀ ਵੀਰ ਬਣ ਕੇ ਸਾਰੇ ਆਪਣੇ ਭਰਾ ਵੱਧ ਤੋਂ ਵੱਧ ਸਪੋਰਟ ਕਰੋ ਤੇ ਧੰਨਵਾਦ ਤੁਹਾਡਾ ਵੀ।